ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਮੇਦੀਆਂ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸ਼ੌਂਕੀ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ ਤੇ ਦੋਵੇਂ ਹੌਲੇ ਭਾਅ 'ਚ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਹਰਪ੍ਰੀਤ ਜੀ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ ਵਧੀਆ, ਬੜੀ ਕਿਰਪਾ ਹੈ ਬਾਬਾ ਜੀ ਦੀ।
ਤੇ ਨਾਮ ਦੱਸ ਦਿਓ ਕਰੀ ਆਪਣਾ।
ਨਾਂ ਸ਼ੌਂਕੀ ਹੈ, ਪਿੰਡ ਮਿਆਦੀਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਫੋਨ ਨੰਬਰ ਬੋਲ ਦਿਓ।
7529839275।
ਠੀਕ ਹੈ।
ਹਾਂਜੀ।
ਤੇ ਅੱਜ ਦੋ ਹੀ ਆ ਫਿਰ?
ਹਾਂਜੀ, ਅੱਜ ਦੋ ਹੀ ਜੀ, ਦੋਵੇਂ ਹੱਥਾਂ 'ਚ ਹੌਲੇ ਭਾਅ 'ਚ ਜੀ।
ਦੋਵੇਂ ਬੱਚੇ ਤੋਂ ਬਿਨਾਂ ਹੀ ਆ।
ਇਹਦਾ ਬੱਚਾ ਤਾਜ਼ਾ ਹੀ ਮਰਿਆ ਜੀ ਤਾਜ਼ਾ।
ਤੇ ਇਹਦੇ ਕੋਲ ਕਿੰਨਾ ਦੁੱਧ
ਦੁੱਧ ਹਰਪ੍ਰੀਤ ਜੀ 10 ਕਿਲੋ ਹੋਊਗਾ ਇਹਦੇ ਕੋਲ।
ਹੈਗਾ? ਪੱਕਾ ਦੁੱਧ
10 ਕਿਲੋ ਪੱਕਾ ਹੋਊਗਾ। ਬਾਕੀ ਚਵਾ ਚੂ ਵੀ ਚੰਗਾ ਲੱਗਾ ਹੈ। ਬਾਕੀ ਤੇ ਲੈ ਜੇ, ਤੇ ਜੇ ਨਾ ਨਿਕਲੇ ਤੇ ਛੱਡ ਜੇ।
ਇਹ ਆ ਕਿ ਜੇ 10 ਕਿਲੋ ਨਿਕਲੇ ਤੇ ਕੋਈ ਇੱਥੋਂ ਲੈ ਜੇ, ਤੇ ਨਹੀਂ ਤੇ ਆਪਣੇ ਇੱਥੇ ਰਹਿਣ ਦੇ।
ਹਾਂਜੀ, ਬਾਕੀ ਬੱਚਾ ਵੀ ਇਹਦੇ ਮਗਰ ਹੀ ਮਹੀਨੇ ਕੁ ਦਾ, ਉਹ ਮਰ ਗਿਆ ਜੀ।
ਤੇ ਇਹ ਹਾਂ, ਥਣ ਵੀ ਇਹਦੇ ਦੇਖ ਸਕਦੇ ਲਾਗੇ ਤੋਂ।
ਚਵਾ ਚੂ ਬੜਾ ਲੱਗਾ, ਠੰਡੀ ਵੀ, ਬਾਕੀ ਪਰਵਾਹ ਹੀ ਨਹੀਂ ਕੋਈ ਵੱਛੀ।
ਠੀਕ ਹੈ ਜੀ।
ਹਾਂਜੀ।
ਤੇ ਬਾਕੀ ਹੈਗੀ ਵੀ ਕ੍ਰੋਸ 'ਚ। ਖੋਲੋ ਹਾਂ ਫਿਰ ਤੋਰੀਏ। ਬਾਕੀ ਦੁੱਧ ਜਿਹੜਾ ਕਹਿੰਦੇ ਕਿ ਇਹਦੇ ਕੋਲ 10 ਲੀਟਰ ਹੈਗਾ ਵਾ। ਬਾਕੀ ਤੁਸੀਂ ਆਪਣੀ ਸਮਝ ਤੇ ਆਪਣੀ ਜ਼ਿੰਮੇਵਾਰੀ ਤੇ ਖੜਨੀ, ਨਾ ਸਾਡੇ ਤੇ ਰਿਹਾ ਕਰੋ ਨਾ ਭਾਜੀ ਹੁਣਾਂ ਤੇ, ਆਪਣੀ ਤਸੱਲੀ ਕਰਕੇ ਆਪ ਖੜਿਆ ਕਰੋ। ਉਸ ਤਰ੍ਹਾਂ ਇਹ ਹੈ ਕਿ ਕੱਦ ਕਾਠ ਚੰਗਾ ਵਾ ਤੇ ਹੈਗੀ ਵੀ ਗਰਮੀਆਂ 'ਚ ਚੋਣ ਵਾਲੀ ਆ। ਤੇ ਉਸ ਤਰ੍ਹਾਂ ਥਣ ਥਣ ਵੀਰ ਜੀ ਓਕੇ ਪੂਰੇ?
ਓਕੇ ਓਕੇ ਹਰਪ੍ਰੀਤ ਜੀ, ਕੋਈ ਨਹੀਂ ਵਾਧ ਘਾਟ।
ਅੱਛਾ, ਤੇ ਜਿਹੜਾ 10 ਲੀਟਰ ਘਰੋਂ ਚਵਾ ਕੇ ਦੋਗੇ?
ਹਾਂਜੀ, ਚਵਾ ਕੇ ਦੇਵਾਂਗੇ ਦੁੱਧ, ਕੋਈ ਗੱਲ ਨਹੀਂ, ਦੁੱਧ ਹੈਗਾ ਪੱਕਾ ਲੀਟਰ।
ਠੀਕ। ਇਹ ਆ ਕਿ ਇੱਥੋਂ ਕੋਈ ਚੋਕੇ ਖੜੇ, ਗਰਮੀ ਦਾ ਮੌਸਮ ਹੈ, ਬਾਅਦ ਚੋਂ ਕਈ ਵਾਰੀ ਸਾਹ ਵਾਲੀਆਂ ਚੀਜ਼ਾਂ ਵਾ, ਵਾਧਾ ਘਾਟਾ ਹੋ ਜਾਂਦਾ, ਇੱਥੋਂ ਹੀ ਚੋਕੇ ਖੜੇ ਹਨਾ, ਕੋਈ ਵੀਡੀਓ ਕਾਲ ਤੇ ਚਵਾ ਲੇ।
ਹਾਂਜੀ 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 ਚੋਗੇ ਖੜੇ ਜਿੰਨੇ ਖੜਨੀ ਕੋਈ ਚੋਗੇ ਖੜੇ, ਵੀਡੀਓ ਕਾਲ ਤੇ ਚਵਾਵੇ, ਜਿੱਦਾਂ ਮਰਜ਼ੀ ਆਪਣੀ ਤਸੱਲੀ ਕਰੇ।
ਹਾਂਜੀ।
ਹਾਂਜੀ, ਮੁੱਲ ਤੇ ਹਰਪ੍ਰੀਤ ਜੀ, ਜੇ ਬੱਚਾ ਹੁੰਦਾ ਮਗਰ ਫਿਰ ਤੇ ਵੈੜ 30,000 ਦੀ, ਹੁਣ ਮੁੱਲ 27,000 ਆ, ਵਿੱਚੋਂ ਮਾਣ ਕਰ ਦਾਂਗੇ 3,000।
ਤੇ ਕਿੰਨਾ ਫਿਰ ਇਹਦਾ ਮੁੱਲ? ਹਾਂਜੀ। ਅੱਛਾ, ਕਿੰਨੇ ਦੀ ਦੇ ਦੋਗੇ?
ਹਾਂਜੀ, 24 ਦੀ ਦੇ ਦਈਏ।
24,000 ਦੀ। ਮੌਕੇ ਤੇ ਹੋਰ ਕਰ ਦੋਗੇ?
ਹਾਂਜੀ, ਤੁਸੀਂ ਕਰਾ ਲਓ ਮਾਣ, ਤੁਸੀਂ ਕਰਾ ਲਓ ਜੇ ਨਾ ਕਰਾਉਣਾ।
ਕਰ ਦੋ ਆਪ ਹੀ, ਜੱਸ ਨੂੰ ਕਰਦਾ ਫਿਰ।
2000 ਹੋਰ ਕਰ ਦਾਂਗੇ, 22,000 ਦੀ।
ਅੱਛਾ, 22,000 ਦੀ ਦੇ।
ਬਾਕੀ ਕੋਈ ਵੀਰ ਭਰਾ ਫੋਨ ਲਾਵੇ, ਮੋੜਦੇ ਨਹੀਂ, ਦਵਾਂਗੇ ਜ਼ਰੂਰ ਵਛੀ, ਕਰਦਾ ਕਰਦਾ।
ਅੱਛਾ, ਖੁੱਲ੍ਹਾ ਕਰ ਦੋਗੇ ਮਨ ਤਾਂ। ਠੀਕ ਹੈ।
ਹਾਂਜੀ,
ਤੇ ਹੁਣ ਜਿਹੜੀ ਆ ਗਈ ਦੂਸਰੇ ਨੰਬਰ ਤੇ, ਇਹਦੇ ਕੋਲ ਕਿੰਨਾ ਦੁੱਧ ਪੱਕਾ ਹੈਗਾ?
ਇਹਦੇ ਕੋਲ ਹਰਪ੍ਰੀਤ ਜੀ 5 ਕਿਲੋ ਹੀ ਦੁੱਧ।
ਪੱਕਾ ਦੁੱਧ?
ਹਾਂਜੀ, ਬਾਕੀ 4 ਕਿਲੋ ਦੀ ਗਰੰਟੀ ਹੋ ਗਈ, ਹੁਣੇ ਹੀ ਆਈ ਆ। ਉਹ ਤਾਂ 6 ਕਿਲੋ ਹੀ ਦੱਸਦੇ, ਆਪਾਂ 4 ਕਿਲੋ ਦੱਸਾਂਗੇ ਲੀਟਰ ਵਾਲਾ।
ਅੱਛਾ ਅੱਛਾ, ਠੀਕ ਹੈ।
ਹਾਂਜੀ ਹਾਂਜੀ, ਬਾਕੀ ਵੈੜ ਵੂੜ ਆ, ਇਹ ਜਰਸੀ ਆ,
ਥਣ ਇਹਦੇ ਵੀ ਲਾਗੇ ਤਾਂ ਦੇਖ ਸਕਦੇ ਜੇ। ਬਾਕੀ ਇਹ ਆ ਕਿ ਚਲੋ ਘਰ ਦਾ ਚਾਹ ਪਾਣੀ ਦਾ ਸਾਰੀ ਜਾਊਗੀ, ਝੋਨੇ ਝੋਨੇ ਲਵਾ ਜਾਊਗੀ ਇੱਕ ਵਾਰੀ।
ਠੰਡੀ ਧੀਰੀ ਹੈ ਜੀ, ਕੋਈ ਕਮੀ ਨਹੀਂ। ਹਾਂਜੀ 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 ਹਾਂਜੀ, ਬਾਕੀ ਦੂਜੀ ਬਾਕੀ
ਜਿੰਨਾਂ ਦਾ ਕਈਆਂ ਵੀਰਾਂ ਦਾ ਹੁੰਦਾ ਵਾ ਕਿ ਚਲੋ ਕੋਈ ਹੁਣ ਸੱਜਰ ਪਸ਼ੂ ਸਰੀ ਜਿਹੜਾ ਕੋਈ ਹੈ ਨਹੀਂ, ਭੱਜੇ ਆ ਸਾਰੇ ਦੁੱਧੋਂ, ਤੇ ਚਲੋ ਕੋਈ ਚਾਹ ਪਾਣੀ ਵਾਸਤੇ ਜਿਹੜਾ ਵਾ ਘਰ ਦਾ ਸਰੀ ਜਾਊਗੀ।
ਬਾਕੀ ਇਹੋ ਜਿਹੀਆਂ ਗਾਵਾਂ ਦਾ ਦੁੱਧ ਵੀ ਸੰਘਣਾ ਹੁੰਦਾ ਵਾ, ਮੱਝਾਂ ਵਰਗਾ ਦੁੱਧ ਹੁੰਦਾ ਵਾ। ਬਾਕੀ ਤੋਕੜ ਆ, ਇਹਦਾ ਦੁੱਧ ਹੋਰ ਸੰਘਣਾ ਹੋਣਾ। ਨਾਲ ਦੇਖ ਸਕਦੇ ਹਵਾਨਾ ਇਹਦਾ।
ਬਾਕੀ ਠੰਡੀ ਧੀਰੀ ਹਰਪ੍ਰੀਤ।
ਬਾਕੀ ਹੈਗੀ ਵੀ ਵੈੜ ਆ, ਗਾਂ ਵੀ ਬਣਦੀ ਆ।
ਬਾਕੀ 2 ਕੁ ਮਹੀਨਿਆਂ ਦੀ ਕਹਿੰਦੇ ਬਣੀ ਆ, ਉਹ ਗਾਰੰਟੀ ਕੋਈ ਨਹੀਂ ਹੈ।
ਅੱਛਾ, ਤੇ ਇਹਦਾ ਫਿਰ ਕਿੰਨਾ ਮੁੱਲ ਜੀ?
ਮੁੱਲ ਤੇ ਹਰਪ੍ਰੀਤ ਜੀ ਤੋਕੜਾਂ ਵਿਕਣ ਡਈਆਂ ਬਾਜ਼ਾਰ, ਮੁੱਲ ਤੇ 15,000 ਹੈ।
ਅੱਛਾ,
2000 ਮਾਨ ਕਰ ਦਾਂਗੇ, 13,000 ਦੀ ਦੇ ਦਾਂਗੇ।
13,000 ਦੀ।
ਹਾਂਜੀ, 1000 ਹੋਰ ਕਰ ਦਾਂਗੇ, 12,000 ਦੀ ਦੇ ਦਾਂਗੇ।
ਮੌਕੇ ਤੇ ਹੋਰ ਕਰਨਾ ਮਨ? ਅੱਛਾ, ਚਲੋ ਬਾਕੀ ਕੋਈ ਫੋਨ ਲਾਵੇ, ਖੁੱਲਾ ਕਰ ਦੋਗੇ ਮਾਨਤਾ ਨਾ?
ਹਾਂਜੀ, ਕੋਈ ਨਹੀਂ, ਕੋਈ ਨਹੀਂ, ਕੋਈ ਫੋਨ ਲਾਵੇ ਕਰ ਲਾਂਗੇ ਜਿੱਦਾਂ ਕਰ ਦਾਂਗੇ ਦੋਵਾਂ ਵੈੜ। ਆਹ ਵੈੜ ਤਾਜੀ ਜੇ, ਮਹੀਨਾ ਕੁ ਹੋਇਆ ਸੂਈ ਨੂੰ, ਡੇਢ ਕੁ।
ਠੀਕ ਆ, ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹਾਂਜੀ, ਠੀਕ ਹੈ ਭਾਜੀ, ਮਿਹਰਬਾਨੀ।
ਬਾਕੀ ਇਹ ਕਿ ਇੱਥੋਂ ਕੋਈ ਵੇਚ ਚਾ ਕੇ ਨਾ ਆਪਣੀ ਸਮਝ ਨਾਲ ਤਸੱਲੀ ਕਰਕੇ ਖੜੇ।
ਤਸੱਲੀ ਕਰਕੇ ਖੜੇ ਆਪਾਂ। ਹਾਂਜੀ।
ਆਹ ਦੋ ਗਾਵਾਂ ਵਿਕਾਊ ਕੀਤੀਆਂ ਵਾ। ਬਾਕੀ ਇੱਥੇ ਆਓ, ਆਪਣੀ ਸਮਝ ਨਾਲ ਵੇਚ ਚਾਖ ਕੇ ਤਸੱਲੀ ਕਰਕੇ ਫੇਰ ਹੀ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।